ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਹੈ। ਇਹਨੂੰ ਇਹਨੂੰ ਪੰਜ ਸੌ ਰੁਪਈਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਹਦੀ ਮਰ- ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦਿੰਦਾ ਹੁੰਨਾ। ਸੋ ਵੀਰੋ, ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ, ਜਿਹੜੇ ਜਿਨ੍ਹਾਂ ਦੀਆਂ ਕਰਤੂਤਾਂ ਮਾੜੀਆਂ ਨੇ ਨਹੀਂ ਪੈਣਗੀਆਂ। ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ ਤੇਰਾਂ, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ। ਜੇ ਪੂਰੇ ਹੋ ਗਏ, ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ। ਕੋ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ। ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ। ਚਾਰ ਜੂਨ ਨੂੰ ਚਾਰ ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜਾਊਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ ਤੇਰਾਂ ਜ਼ੀਰੋ। ਸੋ ਪੰਜਾਬ ਬਣ ਗਿਆ ਹੀਰੋ, ਪੰਜਾਬ ਬਣੇਗਾ ਹੀਰੋ। ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ, ਅੱਜ ਉਹ ਕੁਰੂਕਸ਼ੇਤਰ ਨੇ, ਸੋਲਾਂ ਤਰੀਕ ਨੂੰ ਪੰਜਾਬ ਆਉਣਗੇ, ਆ ਕੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਮੱਥਾ ਟੇਕਣਗੇ। ਉਹ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ 'ਚ, ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ ਪੱਚੀ ਤਰੀਕ ਨੂੰ। ਕਿ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਹੈ। ਇਹਨੂੰ ਇਹਨੂੰ ਪੰਜ ਸੌ ਰੁਪਈਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਹਦੀ ਮਰ- ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦਿੰਦਾ ਹੁੰਨਾ। ਸੋ ਵੀਰੋ, ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ, ਜਿਹੜੇ ਜਿਨ੍ਹਾਂ ਦੀਆਂ ਕਰਤੂਤਾਂ ਮਾੜੀਆਂ ਨੇ ਨਹੀਂ ਪੈਣਗੀਆਂ। ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ ਤੇਰਾਂ, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ। ਜੇ ਪੂਰੇ ਹੋ ਗਏ, ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ। ਕੋ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ। ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ। ਚਾਰ ਜੂਨ ਨੂੰ ਚਾਰ ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜਾਊਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ ਤੇਰਾਂ ਜ਼ੀਰੋ। ਸੋ ਪੰਜਾਬ ਬਣ ਗਿਆ ਹੀਰੋ, ਪੰਜਾਬ ਬਣੇਗਾ ਹੀਰੋ। ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ, ਅੱਜ ਉਹ ਕੁਰੂਕਸ਼ੇਤਰ ਨੇ, ਸੋਲਾਂ ਤਰੀਕ ਨੂੰ ਪੰਜਾਬ ਆਉਣਗੇ, ਆ ਕੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਮੱਥਾ ਟੇਕਣਗੇ। ਉਹ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ 'ਚ, ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ ਪੱਚੀ ਤਰੀਕ ਨੂੰ।
Subscribe to One India channel and never miss an update.